ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਲੱਗੇ ਕੂੜੇ ਦੇ ਢੇਰ ਹੁਣ ਲੋਕਾਂ ਲਈ ਵੱਡੀ ਪਰੇਸ਼ਾਨੀ ਬਣ ਰਹੇ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕੂੜੇ ਤੋਂ ਫੈਲ ਰਹੀ ਤਿੱਖੀ ਬਦਬੂ ਕਾਰਨ ਕਾਰੋਬਾਰ ਤਕਰੀਬਨ ਠੱਪ ਪਿਆ ਹੈ। ਇੰਨਾ ਹੀ ਨਹੀਂ, ਮੰਦਰਾਂ ਅਤੇ ਗੁਰਦੁਆਰਿਆਂ ਦੇ ਗੇਟਾਂ ਸਾਹਮਣੇ ਵੀ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਨੇ। ਲੋਕਾਂ ਦਾ ਦੋਸ਼ ਹੈ ਕਿ ਕਈ ਵਾਰ ਨਗਰ ਕੌਂਸਲ ਨੂੰ ਸ਼ਿਕਾਇਤਾਂ ਦੇ ਬਾਵਜੂਦ ਵੀ ਹਾਲਾਤ ਨਹੀਂ ਸੁਧਰੇ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਇਹਨਾਂ ਢੇਰਾਂ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਤੇਜ਼ੀ ਨਾਲ ਵਧ ਰਿਹਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਬਾਜ਼ਾਰਾਂ ਵਿੱਚੋਂ ਕੂੜਾ ਤੁਰੰਤ ਹਟਾਇਆ ਜਾਵੇ, ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਮਾਹੌਲ ਮਿਲ ਸਕੇ। ਖਬਰ ਗੁਰਦਾਸਪੁਰ ਤੋਂ ਹੈ।
ਇਹ ਸੰਗਲਪੁਰਾ ਏਰੀਆ ਵਾ, ਮਾਰਕਫੈੱਡ ਦਫ਼ਤਰ ਦੇ ਬਾਹਰ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਇੰਨਾ ਕੁ ਗੰਦਗੀ ਵਾਲਾ ਕੂੜਾ ਸੁੱਟਦੇ ਨੇ ਲੋਕੀ। ਇਹਨਾਂ ਬਥੇਰਾ ਕਹੀਦਾ ਨਾ ਕਰੋ ਯਾਰ, ਨਾ ਸੁੱਟੋ, ਫੇਰ ਵੀ ਮਤਲਬ ਸੁੱਟੀ ਜਾਂਦੇ ਨੇ। ਸਾਡੀ ਸਾਰੇ ਅੱਗੇ ਰਿਕੁਐਸਟ ਆ ਕਿ ਆਪਣੇ ਇਹ ਕੂੜਾ ਜਿਹੜਾ ਇੱਥੋਂ ਚੁਕਾਉਣਾ ਚਾਹੀਦਾ। ਦੇਖੋ, ਇਹ ਪੂਰਾ ਆਪਣੇ ਪਿੱਛੋਂ ਕੁਝ ਵੀ ਨਹੀਂ ਲੱਭ ਰਿਹਾ। ਕਸਟਮਰ ਆਂਦਾ, ਯਾਰ ਇਹਨੂੰ ਚੁਕਾਓ, ਕੀ ਕਰੀਏ, ਬੜੀ ਮੁਸ਼ਕਲ ਆ, ਪਰੇਸ਼ਾਨੀ ਹੁੰਦੀ ਆ। ਕਿੰਨਾ ਕੁ ਕੁਝ ਅਸੀਂ ਆਪਣੇ ਆਪ ਕਰਾਂਗੇ? ਇਹਨਾਂ ਨੂੰ ਆਪ ਚਾਹੀਦਾ ਲੋਕਾਂ ਨੂੰ ਇੱਥੇ ਕੂੜਾ ਨਾ ਸੁੱਟਣ। ਸਾਡੇ ਹੱਥ ਕਮੇਟੀ ਘਰ ਅਸੀਂ ਤਾਂ ਨਹੀਂ ਕੀਤੀ, ਖੈਰ ਇਹਨਾਂ ਨੇ ਕੀਤੀ ਹੈਗੀ ਆ। ਸਾਨੂੰ ਇਹ ਵੀ ਨਹੀਂ ਪਤਾ ਵੀ ਕਮੇਟੀ ਘਰ ਸ਼ਿਕਾਇਤ ਦੇਣੀ ਹੈ ਕਿ ਜਾਂ ਨਹੀਂ। ਸਾਡੇ ਕੋਲ ਰੇਹੜੀਆਂ ਵਾਲੇ ਆਉਂਦੇ ਨੇ, ਪੰਜਾਹ ਰੁਪਏ ਹਫਤਾ ਉਹ ਲੈ ਲੈਂਦੇ ਨੇ। ਉਹ ਟਰਾਲੀ ਵਾਲਾ ਆਉਂਦਾ, ਅਸੀਂ ਕੂੜੇ ਵਾਲੇ ਆ, ਪੰਜਾਹ ਰੁਪਏ ਅਸੀਂ ਉਹਨਾਂ ਨੂੰ ਵੀ ਦੇ ਦਿੰਦੇ ਆ।
ਮੇਰੀ ਸ਼ੋਪ ਆ ਪਲਾਸਟਿਕ ਕਰੋਕਰੀ ਦੀ ਸਰ। ਦਿਨੋਂ ਦਿਨ ਢੇਰ ਵਧੀ ਜਾ ਰਿਹਾ ਹੈਗਾ ਵਾ। ਪਹਿਲੇ ਥੋੜਾ ਹੀ, ਹੁਣ ਦੁਕਾਨਾਂ ਦੇ ਅੱਗੇ ਆਉਣਾ ਸ਼ੁਰੂ ਹੋ ਗਿਆ ਹੈਗਾ ਵਾ। ਸਰ, ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਕਿ ਇਹਦਾ ਹੱਲ ਕੀਤਾ ਜਾਏ। ਹਾਂਜੀ।
ਕਿੰਨੀ ਕੁ ਬਦਬੂ ਫੈਲਦੀ?
ਸਰ, ਬਹੁਤ ਬਦਬੂ ਫੈਲਦੀ ਹੈ।
ਕਸਟਮਰ ਨੂੰ ਪ੍ਰੋਬਲਮ?
ਕਸਟਮਰਾਂ ਨੂੰ ਵੀ ਪ੍ਰੋਬਲਮ ਹੁੰਦੀ ਸਰ।
ਕਿੰਨੇ ਕੰਪਲੇਂਟ ਕੀਤੀ ਹੈ?
ਨਹੀਂ, ਫਿਲਹਾਲ ਤਾਂ ਨਹੀਂ ਸਰ, ਇਹਨਾਂ ਨੇ ਕੀਤੀ ਮਾਰਕਫੈੱਡ ਵਾਲਿਆਂ ਨੇ। ਕਾਫੀ ਚਿਰ ਤੋਂ ਹੋ ਗਿਆ ਸਰ।
ਇਹ ਸੰਗਲਪੁਰਾ ਰੋਡ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਮਾਰਕਫੈੱਡ ਦਾ ਦਫ਼ਤਰ ਹੈ। ਇੱਥੇ ਕੂੜੇ ਦਾ ਢੇਰ ਲਗਾਇਆ ਗਿਆ ਹੈ। ਅਸੀਂ ਕਿੰਨੀ ਵਾਰ ਲੋਕਾਂ ਨੂੰ ਕਿਹਾ ਕਿ ਇੱਥੇ ਕੂੜਾ ਨਾ ਸੁੱਟੋ, ਫਿਰ ਵੀ ਮਤਲਬ ਕਹਿਣਾ ਨਹੀਂ ਮੰਨਦੇ ਹੈ।
ਕਿੰਨੇ ਚਿਰ ਤੋਂ ਕੂੜਾ ਪਿਆ ਇੱਥੇ?
ਇਹ ਤਿੰਨ ਮਹੀਨੇ ਅਹ ਤਿੰਨ ਦਿਨ ਹੋ ਗਏ ਲਗਾਤਾਰ, ਉਠਾਇਆ ਨਹੀਂ ਗਿਆ ਸਰ। ਮੁਸ਼ਕ ਤੇ ਬੜੀ ਹੈ, ਅਸੀਂ ਆਪੇ ਬਿਮਾਰ ਹੋ ਗਏ ਹਾਂ।
ਸ਼ਿਕਾਇਤਾਂ ਕੀਤੀਆਂ?
ਹਾਂਜੀ, ਸ਼ਿਕਾਇਤ ਵੀ ਕੀਤੀ, ਵੀਡੀਓ ਵੀ ਪਾਈ ਹੈ ਮੈਂ। ਅਸ਼ੋਕ ਹੈ ਕੋਈ, ਉਹਨੂੰ ਪਾਈ ਹੈ ਵੀਡੀਓ ਪਾਈ। ਉਹਨਾਂ ਨੇ ਫੋਨ ਨਹੀਂ ਚੁੱਕਿਆ, ਵੀਡੀਓ ਜ਼ਰੂਰ ਮੈਂ ਪਾਈ ਹੈ ਉਹਨਾਂ ਨੂੰ।
ਅੱਜ ਅਸੀਂ ਸਾਰੇ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਇਸ ਗੱਲ ਆਏ ਆ ਕਿ ਇਹ ਕੂੜੇ ਸਮੱਸਿਆ ਬਹੁਤ ਗੰਭੀਰ ਹੋ ਰਹੀ ਆ। ਇੱਕ ਤੇ ਸੜਕ ਤੇ ਕੂੜਾ ਖਿਲਰਿਆ ਪਿਆ ਸਾਰਾ, ਦੂਜਾ ਕਿ ਇਹ ਬਿਮਾਰੀਆਂ ਦਾ ਘਰ ਆ, ਲੋਕੀ ਔਖੇ ਹੋ ਰਹੇ ਆ ਸਾਰੇ ਦਿਨੋਂ ਦਿਨ। ਹਰ ਜਗ੍ਹਾ ਜਿੱਥੇ ਦੇਖੋ, ਜਿਹੜੇ ਮਰਜ਼ੀ ਚੌਂਕ 'ਚ ਦੇਖੋ, ਸਾਹਮਣੇ ਇੱਕ ਇੱਕ ਮੰਦਿਰ ਆ, ਮੰਦਿਰ ਦੇ ਸਾਹਮਣੇ ਕੂੜੇ ਦਾ ਢੇਰ ਲੱਗਣਾ ਚੰਗੀ ਗੱਲ ਨਹੀਂ ਹੈਗੀ ਇੱਕ ਧਾਰਮਿਕ ਜਗ੍ਹਾ ਤੇ। ਦੂਜੀ ਗੱਲ ਹੈ ਕਿ ਇੱਕ ਬਿਮਾਰੀਆਂ ਦਾ ਘਰ ਆ ਨਿਰਾ। ਤੀਜਾ ਕਿ ਜਿੱਥੇ ਦੇਖੋ ਸਾਰੇ ਸ਼ਹਿਰ 'ਚ ਕੂੜਾ ਹੀ ਕੂੜਾ, ਕੂੜਾ ਹੀ ਕੂੜਾ।
ਬੜੇ ਦੁੱਖ ਦੀ ਗੱਲ ਆ ਕਿ ਲਗਾਤਾਰ ਕਾਫੀ ਕਾਫੀ ਦੇਰ ਤੋਂ ਸ਼ਹਿਰ ਕੂੜੇ ਦੀ ਸਮੱਸਿਆ ਨਾਲ ਜੂਝਦਾ ਪਿਆ। ਥਾਂ ਥਾਂ ਕੂੜੇ ਦੇ ਢੇਰ ਲੱਗੇ ਦੇ ਨੇ।
ਜਦੋਂ ਇਹਨਾਂ ਨੂੰ ਕਹੀਦਾ ਕਿ ਕੂੜਾ ਚੁੱਕ ਲਓ, ਦੋ ਕੁ ਦਿਨ ਚੁੱਕਦੇ ਨੇ, ਫਿਰ ਉਹੀ ਹਾਲ ਬਣ ਬਣ ਜਾਂਦਾ। ਰਾਤ ਦੇ ਹਨੇਰੇ 'ਚ ਵੀ ਕੂੜਾ ਚੁੱਕਦੇ ਨੇ, ਕਿਤੇ ਸੁੱਟ ਆਉਂਦੇ ਨੇ, ਕਿਤੇ ਜਿਮਨੇਜ਼ੀਅਮ ਹਾਲ 'ਚ ਸੁੱਟਤਾ, ਕਿਤੇ ਦਾਣਾ ਮੰਡੀ ਸਰਕਾਰੀ ਜਗ੍ਹਾ ਸੁੱਟਤਾ ਬਾਈਪਾਸ ਤੇ, ਤੇ ਇੱਥੋਂ ਚੁੱਕ ਕੇ ਦੂਜੀ ਜਗ੍ਹਾ ਰੱਖਦੇ ਨੇ। ਇਹੀ ਕੰਮ ਚੱਲਦਾ ਪਿਆ। ਤੇ ਬੜੇ ਦੁੱਖ ਦੀ ਗੱਲ ਆ ਕਿ ਇਹ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਕਹਿੰਦੇ ਕਿ ਬੰਦੇ ਲੀਡਰ ਬਣੇ ਨੇ, ਆਪਣੇ ਆਪ 'ਚ ਬੰਦੇ, ਪਰ ਇਹ ਜਿਹੜੀ ਹਾਲਾਤ ਹੈ ਗਰਾਊਂਡ ਤੇ ਆ ਕੇ ਵੇਖਣ ਤਾਂ ਅਸੀਂ ਕੀ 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 ਬਣਿਆ।